ਬਸ ਚੰਦ
ਇਹ ਜਿਹੜਾ ਬਦਮਾਸ਼ ਹੈ ਮਨਪ੍ਰੀਤ, ਇਹ ਦੇਵਿੰਦਰ ਬੰਬੀਹਾ ਗੈਂਗ ਨੂੰ ਬਿਲੋਂਗ ਕਰਦਾ ਹੈ ਔਰ ਇਹ ਤੇ ਪੁਰਾਣੇ ਵੀ 6 ਪਰਚੇ ਨੇ। ਔਰ ਜਿੰਨੇ ਵੀ ਇਹ ਕ੍ਰਿਮੀਨਲ ਐਲੀਮੈਂਟਸ ਹੈ, ਉਹਨਾਂ ਨੂੰ ਸਾਡੀ ਇਹੀ ਹਿਦਾਇਤ ਹੈ ਕਿ ਹੁਣ ਤੁਹਾਨੂੰ ਪੰਜਾਬ ਨੂੰ ਛੱਡ ਕੇ ਇੱਥੋਂ ਜਾਂ ਤਾਂ ਭੱਜਣਾ ਪਊਗਾ। ਉਹਨਾਂ ਦੇ ਕਹਿਣ ਤੇ ਇਹ ਲੋਕਾਂ ਦੇ ਮਨ 'ਚ ਡਰਾਵਾ ਪੈਦਾ ਕਰਨਾ ਚਾਹੁੰਦੇ ਸੀ ਤੇ ਉਹਨਾਂ ਨੂੰ ਐਕਸਟੋਰਸ਼ਨ ਕਾਲਸ ਕਰਦੇ ਸੀ ਤੇ ਪੈਸੇ ਐਂਠਣ ਦਾ ਇਹਨਾਂ ਦਾ ਪੂਰਾ ਇੱਕ ਵਿਚਾਰ ਹੁੰਦਾ ਸੀ। ਤੇ 19 ਫਰਵਰੀ ਔਰ 20 ਫਰਵਰੀ ਨੂੰ ਇਹਨੇ ਬਹੁਤ ਹੀ ਸੰਗੀਨ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਇੱਕ ਇਹਨੇ ਮੋਗੇ ਪਿੰਡ ਕਪੂਰੇ 'ਚ ਮਰਡਰ ਕੀਤਾ ਸੀ ਔਰ 20 ਤਾਰੀਖ ਨੂੰ ਇਹਨੇ ਰਾਜਾ ਢਾਬਾ ਜਗਰਾਉਂ ਦੇ ਬਾਹਰ ਜਾ ਕੇ ਫਾਇਰਿੰਗ ਕੀਤੀ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਜੀ, ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਮਾਨ ਜੀ, ਡੀਜੀਪੀ ਪੰਜਾਬ ਗੌਰਵ ਯਾਦਵ ਸਰ ਔਰ ਡੀਆਈਜੀ Faridkot ਰੇਂਜ ਅਸ਼ਵਨੀ ਕਪੂਰ ਸਰ, ਉਹਨਾਂ ਦੇ ਸਾਨੂੰ ਸਖਤ ਇਹ ਦਿਸ਼ਾ ਨਿਰਦੇਸ਼ ਹੈ ਕਿ ਪੰਜਾਬ ਨੂੰ ਬਿਲਕੁਲ Crime ਫ੍ਰੀ ਬਣਾਉਣਾ ਹੈ ਔਰ ਲੋਕਾਂ ਦੇ ਮਨ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਪੈਦਾ ਕਰਨੀ ਹੈ। ਔਰ ਉਹਦੀ ਲੜੀ ਦੇ ਤਹਿਤ ਹੀ ਸਾਡੀ Faridkot ਪੁਲਿਸ ਦੀ ਇੱਕ ਬਿਲਕੁਲ ਜ਼ੀਰੋ ਟੋਲਰੈਂਸ ਮੁਹਿੰਮ ਚੱਲਦੀ ਪਈ ਹੈ ਅਗੇਂਸਟ ਕ੍ਰਿਮੀਨਲ ਐਲੀਮੈਂਟਸ। ਤੋਂ ਇੱਕ ਆਨਗੋਇੰਗ ਆਪਰੇਸ਼ਨ, ਜਿਹਦੇ 'ਚ ਇੱਕ ਜੁਆਇੰਟ ਆਪਰੇਸ਼ਨ ਸੀ ਏਜੀਟੀਐਫ ਟੀਮ ਦਾ ਔਰ Faridkot ਪੁਲਿਸ ਟੀਮ ਦਾ, ਜਿਹਦੇ 'ਚ ਸਾਡੀ ਸੀਆਈਏ ਟੀਮ, ਜੈਤੋ ਟੀਮ ਇਨਵੋਲਵਡ ਸੀ। ਇਹ ਪਿਛਲੇ 3-4 ਦਿਨਾਂ ਤੋਂ ਚੱਲਦਾ ਸੀ ਔਰ ਉਹਦੀ ਇੱਕ ਬਹੁਤ ਕਾਮਯਾਬੀ ਮੈਂ ਮੰਨਾਂਗੀ, ਕਿਉਂਕਿ ਇਹ ਇੱਕ ਕਾਫੀ ਨੋਟੋਰੀਅਸ ਬਦਮਾਸ਼ ਹੈ ਮਨਪ੍ਰੀਤ ਮਣੀ, ਉਹਨੂੰ ਅੱਜ ਤੜਕਸਾਰ ਗ੍ਰਿਫਤਾਰ ਕੀਤਾ ਗਿਆ। ਔਰ ਜਦੋਂ ਉਹਨੂੰ ਚੇਸ ਕਰਦੀ ਸੀ ਸਾਡੀ ਪਾਰਟੀਆਂ ਦੋਨੋਂ, ਉਹਨਾਂ ਨੇ ਨਾਕਾ ਲਗਾਇਆ ਸੀ ਇੱਥੇ ਔਰ ਤਾਂ ਫਿਰ ਇਹਨੇ ਬੰਦੇ ਨੇ ਆਪਣੀ ਮੋਟਰਸਾਈਕਲ ਤੇ ਸੀ, ਇਹਨੇ ਦੋ ਫਾਇਰ ਪੁਲਿਸ ਵੱਲ ਕੀਤੇ। ਤੋਂ ਜਵਾਬੀ ਕਾਰਵਾਈ 'ਚ ਜਿਹੜੀ ਏਜੀਟੀਐਫ ਔਰ ਸੀਆਈਏ ਜੈਤੋ ਦੀ ਜਿਹੜੀ ਟੀਮਾਂ ਸੀਗੀ, ਉਹਨਾਂ ਨੇ ਇੱਕ ਰਿਟੈਲੀਏਟਰੀ ਫਾਇਰ ਕੀਤੀ ਜਿਹੜੀ ਇਹਦੇ ਲੱਤ 'ਚ ਲੱਗੀ ਹੈ। ਇਹ ਜਿਹੜਾ ਬਦਮਾਸ਼ ਹੈ ਮਨਪ੍ਰੀਤ, ਇਹ ਦੇਵਿੰਦਰ ਬੰਬੀਹਾ ਗੈਂਗ ਨੂੰ ਬਿਲੋਂਗ ਕਰਦਾ ਹੈ ਔਰ ਇਹ ਤੇ ਪੁਰਾਣੇ ਵੀ 6 ਪਰਚੇ ਨੇ। ਔਰ ਪਿੱਛੇ 19 ਫਰਵਰੀ ਔਰ 20 ਫਰਵਰੀ ਨੂੰ ਇਹਨੇ ਬਹੁਤ ਹੀ ਸੰਗੀਨ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਇੱਕ ਇਹਨੇ ਮੋਗੇ ਪਿੰਡ ਕਪੂਰੇ 'ਚ ਮਰਡਰ ਕੀਤਾ ਸੀ ਔਰ 20 ਤਾਰੀਖ ਨੂੰ ਇਹਨੇ ਰਾਜਾ ਢਾਬਾ ਜਗਰਾਉਂ ਦੇ ਬਾਹਰ ਜਾ ਕੇ ਫਾਇਰਿੰਗ ਕੀਤੀ ਸੀ। ਇਹਨਾਂ ਦਾ ਮੇਨ ਮੰਤਵ ਇਹੀ ਹੈ ਕਿ ਜਿਹੜੇ ਬਾਹਰ ਬੈਠੇ ਇਹਨਾਂ ਦੇ ਜਿਹੜੇ ਹੈਂਡਲਰਸ ਨੇ, ਉਹਨਾਂ ਦੇ ਕਹਿਣ ਤੇ ਇਹ ਲੋਕਾਂ ਦੇ ਮਨ 'ਚ ਡਰਾਵਾ ਪੈਦਾ ਕਰਨਾ ਚਾਹੁੰਦੇ ਸੀ ਤੇ ਉਹਨਾਂ ਨੂੰ ਐਕਸਟੋਰਸ਼ਨ ਕਾਲਸ ਕਰਦੇ ਸੀ ਤੇ ਪੈਸੇ ਐਂਠਣ ਦਾ ਇਹਨਾਂ ਦਾ ਪੂਰਾ ਇੱਕ ਵਿਚਾਰ ਹੁੰਦਾ ਸੀ। ਤੇ ਉਹਨੂੰ ਅੱਜ ਅਸੀਂ ਪੂਰਾ ਇੱਕ ਬਹੁਤ ਹੀ ਸਟਰੋਂਗ ਔਰ ਸਵਿਫਟ ਐਕਸ਼ਨ ਲੈਂਦੇ ਹੋਏ ਉਹ 'ਤੇ ਅਸੀਂ ਨੱਥ ਪਾਈ ਹੈ ਔਰ ਜਿੰਨੇ ਵੀ ਇਹ ਕ੍ਰਿਮੀਨਲ ਐਲੀਮੈਂਟਸ ਹੈ, ਉਹਨਾਂ ਨੂੰ ਸਾਡੀ ਇਹੀ ਹਿਦਾਇਤ ਹੈ ਕਿ ਹੁਣ ਤੁਹਾਨੂੰ ਪੰਜਾਬ ਨੂੰ ਛੱਡ ਕੇ ਇੱਥੋਂ ਜਾਂ ਤਾਂ ਭੱਜਣਾ ਪਊਗਾ, ਨਹੀਂ ਤੇ ਅਸੀਂ ਤੁਹਾਨੂੰ ਇੱਕ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਉਹ ਕਰਾਂਗੇ।
ਮੈਡਮ, ਇਹ ਬੇਸਿਕਲੀ ਕਿੱਥੋਂ ਦਾ ਰਹਿਣ ਵਾਲਾ ਸੀ?
ਜੀ, ਇਹ ਬੇਸਿਕਲੀ ਮੋਗੇ ਨੂੰ ਬਿਲੋਂਗ ਕਰਦਾ ਜੀ।
ਕੁੱਲ ਕਿੰਨੇ ਰਾਉਂਡ ਫਾਇਰ ਹੋਏ ਜੀ?
ਜੀ, ਅੱਜ ਟੋਟਲ ਤਿੰਨ ਰਾਉਂਡ ਫਾਇਰ ਹੋਏ ਹੈ। ਦੋ ਜਿਹੜੇ ਹੈਗੇ ਉਹ ਇਹਨੇ ਮਨਪ੍ਰੀਤ ਨੇ ਪੁਲਿਸ ਔਰ ਏਜੀਟੀਐਫ ਪਾਰਟੀ ਤੇ ਫਾਇਰ ਕੀਤੇ ਔਰ ਉਹਦੀ ਜਵਾਬੀ ਕਾਰਵਾਈ 'ਚ ਪੁਲਿਸ ਵੱਲੋਂ ਇੱਕ ਰਾਉਂਡ ਫਾਇਰ ਹੋਆ। ਇਹ ਲੱਕੀਲੀ ਪੁਲਿਸ ਦੀ ਪਾਰਟੀ ਤੇ ਜਦੋਂ ਇਹਨੇ ਫਾਇਰ ਕੀਤਾ ਤੇ ਉਹ ਬਚਾਅ ਰਹਿ ਗਿਆ, ਬਟ ਇਹ ਫਿਰ ਜਦੋਂ ਉਸ ਤੋਂ ਬਾਅਦ ਇਹ ਮੋਟਰਸਾਈਕਲ ਤੇ ਸੀ ਤੇ ਇਹਦੀ ਮੋਟਰਸਾਈਕਲ ਸਕਿਡ ਹੋ ਗਈ ਤੇ ਫਿਰ ਇਹ ਸਾਰੀ ਕਾਰਵਾਈ ਹੋਈ ਹੈ।
ਪਿਛਲੇ ਪਿਛਲੇ ਇੱਕ ਹਫ਼ਤੇ ਤੋਂ ਬੰਬੀਹਾ ਗੈਂਗ ਦੇ ਕਈ ਜਿਹੜੇ ਹੈਗੇ ਆ ਗੁਰਗੇ ਆ, ਉਹਨਾਂ ਦਾ ਮੁਕਾਬਲਾ ਪੰਜਾਬ ਭਰ ਦੇ ਵੱਖ ਵੱਖ ਜ਼ਿਲ੍ਹਿਆਂ ਵਿੱਚ ਹੋਇਆ। ਕੀ ਲੱਗਦਾ ਕਿ ਇਹ ਗੈਂਗ ਦੁਬਾਰਾ ਸਕਰੀय ਹੋ ਰਿਹਾ?
ਜੀ, ਤੁਸੀਂ ਇਹਨੂੰ ਇਸ ਤਰ੍ਹਾਂ ਸੇ ਦੇਖੋ ਕਿ ਪਿਛਲੇ ਇੱਕ ਹਫ਼ਤੇ 'ਚ ਪੰਜਾਬ ਪੁਲਿਸ ਨੇ under the directions of our worthy DG sir ਕਿਤਨੇ ਮੁਕਾਬਲੇ ਕਰਕੇ ਇਨ ਸਾਰਿਆਂ ਨੂੰ ਫੜਿਆ ਹੈ, ਤਾਂ ਅਸੀਂ ਕਿਸੇ ਨੂੰ ਵੀ ਬਿਲਕੁਲ ਸਿਰ ਚੁੱਕਣ ਨਹੀਂ ਦੇਵਾਂਗੇ। ਔਰ ਇਸੀ ਕੇਸ 'ਚ ਅਭੀ 2 ਦਿਨ ਪਹਿਲਾਂ ਹੀ ਮੋਗਾ ਪੁਲਿਸ ਔਰ ਏਜੀਟੀਐਫ ਵੱਲੋਂ ਇੱਕ ਹੋਰ ਐਨਕਾਊਂਟਰ ਹੋਇਆ ਸੀ, ਜਿਹੜਾ ਇਹਦਾ ਕੇਸ਼ਵਾਰ ਸੀ ਮਨੂ, ਉਹਨੂੰ ਵੀ ਐਨਕਾਊਂਟਰ ਕਰਕੇ ਫਿਰ ਉਹਦਾ ਇੱਕ ਅਰੈਸਟ ਹੋਈ ਹੈ। ਇਹ ਜਿਹੜਾ ਬਦਮਾਸ਼ ਹੈ।